ਸੰਧਾਵਾਲੀਆ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ। ਬੰਗਲੁਰੂ ਹਵਾਈ ਅੱਡੇ ਇੰਡੀਗੋ ਦੀਆਂ 102 ਉਡਾਨਾਂ ਰੱਦ, ਯਾਤਰੀ ਫਸੇ। ਇੰਡੀਗੋ ਏਅਰਲਾਈਨ ਦੀ ਉਡਾਨ ਨਾਲ ਸੰਬੰਧਿਤ ਤਕਨੀਕੀ ਤੇ ਸੰਚਾਲਨ ਖਰਾਬੀ ਕਾਰਨ ਸ਼ੁੱਕਰਵਾਰ ਨੂੰ ਬੰਗਲੁਰੂ ਤੋਂ ਕੈਂਪੇਗੌੜਾ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਕੁੱਲ 102 ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਹਨ। ਇਹਨਾਂ ਵਿੱਚੋਂ 50 ਰਵਾਨਾ ਹੋਣ ਵਾਲੀਆਂ ਸੀ ਤੇ 52 ਆਉਣ ਵਾਲੀਆਂ ਉਡਾਨਾਂ ਸ਼ਾਮਲ ਸਨ। ਇਸ ਤੋਂ ਇਲਾਵਾ 30 ਤੋਂ ਵੱਧ ਉਡਾਨਾਂ ਵਿੱਚ ਦੇਰੀ ਹੋਈ, ਜਿਸ ਕਾਰਨ ਯਾਤਰੀਆਂ ਨੂੰ ਕਾਫੀ ਅਸੁਵਿਧਾ ਹੋਈ। ਆਪਣੀਆਂ ਉਡਾਨਾਂ ਦੇ ਅਚਾਨਕ ਰੱਦ ਹੋਣ ਤੋਂ ਨਾਰਾਜ਼ ਯਾਤਰੀਆਂ ਨੇ ਇੰਡੀਗੋ ਕਾਊਂਟਰਾਂ ਤੇ ਵਿਰੋਧ ਪ੍ਰਦਰਸ਼ਨ ਕੀਤਾ। ਸਥਿਤੀ ਨੂੰ ਕਾਬੂ ਤੋਂ ਬਾਹਰ ਹੋਣ ਤੋਂ ਰੋਕਣ ਲਈ ਹਵਾਈ ਅੱਡੇ ਤੇ ਵਾਧੂ ਪੁਲਿਸ ਬਲ ਤੈਨਾਤ ਕੀਤੇ ਗਏ ਤੇ ਸੜਕ ਸੁਰੱਖਿਆ ਉਪਾਅ ਕੀਤੇ ਗਏ। ਉਡਾਨ ਵਿੱਚ ਦੇਰੀ ਕਾਰਨ ਪਹੁੰਚਣ ਵਾਲੇ ਗੇਟਾਂ ਤੇ ਯਾਤਰੀਆਂ ਦੀ ਇੱਕੋ ਮਹੱਤਵਪੂਰਨ ਘਾਟ ਦੇਖੀ ਗਈ ਅਤੇ ਆਮ ਤੌਰ ਤੇ ਭੀੜ ਵਾਲੇ ਖੇਤਰ ਸੁੰਨਸਾਨ ਹਨ। ਯਾਤਰੀਆਂ ਦੀ ਘਾਟ ਨੂੰ ਅਜਿਹੀ ਸਥਿਤੀ ਪੈਦਾ ਕਰ ਦਿੱਤੀ ਹੈ, ਜਿੱਥੇ ਟੈਕਸੀ ਡਰਾਈਵਰ ਕਿਰਾਇਆ ਵਸੂਲਣ ਲਈ ਸੰਘਰਸ਼ ਕਰ ਰਹੇ ਹਨ। ਪਿਛਲੇ ਦਿਨੀਂ BMTC ਸੰਗ੍ਰਹਿ ਵਿਖੇ ਵੀ ਕਾਫੀ ਗਿਰਾਵਟ ਆਈ ਸੀ, ਜਿਸ ਕਾਰਨ ਬੱਸ ਡਰਾਈਵਰਾਂ ਨੂੰ ਯਾਤਰੀਆਂ ਨੂੰ ਉਡੀਕ ਕਰਨੀ ਪਈ। ਧੰਨਵਾਦ ਜੀ। ਖਬਰਾਂ ਜੁੜਨ ਲਈ ਜੁੜੇ ਰਹੋ। ਚੈਨਲ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ।